ਓ ਰੱਬਾ, ਮੇਰੀ ਸ਼ੇਰਨੀ, ਮੇਰੀ ਨੂੰਹ, ਮੇਰੀ ਸ਼ੇਰਨੀ, ਮੇਰੀ ਸ਼ੇਰਨੀ ਕਿੱਦਾਂ ਆ ਗਈ ਮੌਤ ਰੱਬਾ। ਓ ਮੈਂ
ਹੂੰ।
ਮੇਰੀ ਸ਼ੇਰਨੀ ਨੀ ਕੱਲੀ ਆ ਗਈ ਕਾਬੂ ਕਿਸੇ ਔਂਤਰੇ ਦੇ। ਨੀ ਉੱਠ ਕੇ ਕਰ ਲੈ ਆਪਣੀ ਸੱਸ ਨਾਲ ਨੀ ਮੇਰੀ ਏ ਜੋਤੀਏ ਨੀ। ਉਹਦਾ ਬੇੜਾ ਥੇਹ ਕਰੀਂ ਬਾਬਾ ਨਾਨਕਾ, ਉਹ ਮਰ ਜਾਏ ਰਾਤੋਂ ਰਾਤ ਹੀ। ਮੇਰੀ ਧੀ ਨੂੰ ਮੂੰਹ ਮਾਰ ਮੇਰੀ ਨੂੰਹ। ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ। ਉਧਰ ਮੇਰਾ ਜੇਠ ਪੂਰਾ ਆਇਆ ਸੀ, ਮੈਂ ਫੋਨ ਕਰਦੀ ਰਹੀ ਤੇ ਮੈਂ ਕਿਹਾ ਜੋਤੀ ਦਾ ਫੋਨ ਨਹੀਂ ਆਉਂਦਾ। ਤੇ ਹਾਰ ਕੇ ਮੈਂ ਅਰਜਨ ਨੂੰ ਫੋਨ ਕੀਤਾ, ਕਹਿੰਦਾ ਮੰਮਾ ਤੂੰ ਕਿੱਦਾਂ ਮੈਨੂੰ ਫੋਨ ਕੀਤਾ? ਮੈਂ ਜੋ ਅਰਜਨ, ਜੋਤੀ ਦਾ ਫੋਨ ਨਹੀਂ ਪੁੱਤ ਆਉਣ ਡਿਆ। ਕਹਿੰਦਾ ਮੰਮਾ ਉਹਦਾ ਫੋਨ ਖਰਾਬ ਹੋਇਆ ਨਾ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜੇ ਉਹਦਾ ਫੋਨ ਠੀਕ ਹੋ ਗਿਆ ਨਾ, ਉਹਨੇ ਆਪੇ ਫੋਨ ਕਰ ਦੇਣਾ ਤੈਨੂੰ। ਤੇ ਹਾਰ ਕੇ ਵਿਚਾਰੇ ਉਹਨੇ ਪੁੱਤ ਨੇ ਮੇਰੇ ਰੋਂਦੇ ਰੋਂਦੇ ਫੋਨ ਕੀਤਾ, ਮੇਰੇ ਪੁੱਤ ਨੂੰ ਗੱਲ ਨਾ ਕੋਈ ਆਵੇ। ਕਹਿੰਦਾ ਮੰਮੀ ਜਾ ਕੇ ਪਤਾ ਤੇ ਕਰ ਆਪਣੀ ਨੂੰਹ ਦਾ। ਨੀ ਮੇਰੀ ਇਹ ਜੋਤੀਏ, ਨੀ ਤੈਨੂੰ ਕਿੱਦਾਂ ਲਿਆਵਾਂ ਲੱਭ ਕੇ, ਨੀ ਮੇਰੀ ਇਹ ਜੋਤੀਏ, ਮੇਰੀ ਇਹ ਸ਼ੇਰਨੀਏ,
ਕੀ ਲੱਗਦਾ ਕੀ ਕਾਰਨ ਹੋ ਸਕਦਾ?
ਨੀ ਮੇਰੀ ਇਹ ਸ਼ੇਰਨੀਏ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ ਹੈ?
ਨੀ ਮੈਂ ਕੀ ਕਰਾਂ, ਮੇਰੀ ਨੂੰਹ ਲਿਆ ਦੋ ਵਾਪਸ। ਮੈਂ ਕੀ ਕਰਾਂ ਭਾਜੀ, ਮੇਰੇ ਕੋਲ ਨਹੀਂ ਰਿਹਾ ਜਾਂਦਾ। ਨੀ ਮੇਰੀ ਇਹ ਜੋਤੀਏ, ਹਾਏ।
ਕੀ ਕਾਰਨ ਕੀ ਕਾਰਨ ਹੋ ਸਕਦਾ? ਕੋਈ ਕਿਸੇ ਤੇ ਤੁਹਾਨੂੰ ਕੋਈ ਸ਼ੱਕ ਹੋਵੇ, ਕੋਈ ਦੁਸ਼ਮਣੀ ਜਾਂ ਕੋਈ?
ਸ਼ੱਕ ਨਹੀਂ ਹੈਗਾ, ਕੋਈ ਨਹੀਂ ਸ਼ੱਕ। ਬੜੀ ਸੋਹਣੀ ਅੱਠ ਸਾਲ ਰਹੀ ਆ ਇੱਥੇ, ਕੁਛ ਨਹੀਂ, ਖੁਸ਼ੀ ਖੁਸ਼ੀ ਰਹਿੰਦੇ ਰਹੇ, ਕੋਈ ਨਹੀਂ, ਕੁਛ ਨਹੀਂ ਸ਼ੱਕ।
ਬੇਟਾ ਤੁਹਾਡਾ ਬਾਹਰ ਕਦੋਂ ਕਦੋਂ ਗਿਆ?
ਹਜੇ ਮਹੀਨਾ ਕੁ ਹੋਇਆ ਵਿਚਾਰੀ ਨੂੰ, ਹਜੇ ਵਿਚਾਰੀ ਮਹੀਨਾ ਕੁ ਹੋਇਆ ਘਲਾਏ ਨੂੰ। ਵੇ ਮੇਰੇ ਪੁੱਤ, ਕਿੱਦਾਂ ਰਹੇਗਾ ਤੂੰ ਆਪਣੀ ਘਰ ਦੇ ਬਗੈਰ? ਆਇਆ ਤੁਸੀਂ ਕਿਹਾ ਨਹੀਂ ਸੀ, ਉਸੇ ਵੇਲੇ ਆ ਜਾਣਾ।
ਹਾਂਜੀ ਅੰਕਲ, ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦੇ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ ਤੁਹਾਨੂੰ?
ਤੁਸੀਂ ਆ ਹੀ ਜਾਂਦੇ।
ਹਾਂਜੀ,
ਮੈਂ ਜਿਨ੍ਹਾਂ ਦੀ ਡੈਥ ਹੋਈ ਆ, ਕੌਣ ਸੀ, ਕੀ ਲੱਗਦੇ ਤੁਸੀਂ ਉਹਨਾਂ ਦੇ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਆਏ ਨੀ ਮੇਰੀ ਨੂੰਹੇ, ਨੀ ਮੇਰੀ
ਮੇਰੇ ਭਰਾ ਦੀ ਨੂੰਹ ਮੇਰੀ ਨੂੰਹ ਹੀ ਲੱਗੀ।
ਅੱਛਾ।
ਏ ਨੂੰਹੇ, ਨੀ ਮੁੰਡੇ ਨੇ ਬਾਹਰੋਂ ਫੋਨ ਕੀਤਾ
ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਮੈਨੂੰ ਤੇ ਆ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਵੇਖੋ ਵੀ ਫੋਨ ਨਹੀਂ ਚੁੱਕਣ ਡਈ, ਵੀ ਇੰਨੇ ਚਿਰ ਦੋ ਤਿੰਨ ਦਿਨ ਹੋ ਗਏ ਫੋਨ ਕਿਉਂ ਨਹੀਂ ਚੁੱਕਣ ਡਈ?
ਮੇਰੇ ਬੱਚੇ। ਨੀ ਮੰਮੀ ਤੂੰ ਜਾ ਤੇ ਸਹੀ ਆਪਣੀ ਨੂੰਹ ਨੂੰ ਵੇਖ।
ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ।
ਮੰਮਾ ਫੋਨ ਨਹੀਂ ਆਉਣ ਡਿਆ ਜੋਤੀ ਦਾ।
ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੂੰ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ ਨਾ ਤੁਹਾਡਾ ਚੁੱਕਣ ਡਈ।
ਹਾਏ ਹਾਏ ਹਾਏ, ਨਹੀਂ ਤੇ ਮੈਂ ਕੱਲ ਨੂੰ ਆਉਣਾ ਸੀ ਮਿਲਣ ਇਹਨੂੰ ਮੈਂ।
ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ,
ਹੂੰ।
ਮੈਂ ਬੱਸ ਦੀ ਚੌਲ ਰੱਖੀ ਮੰਮਾ, ਮੈਂ ਨਹੀਂ ਖਾਂਦੀ।
ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਅੱਛਾ।
ਬਾਅਦ ਤੋਂ ਥੋੜ੍ਹਾ ਘੰਟਾ ਕੁ ਹੋਇਆ ਆਇਆ ਨੂੰ
ਮੈਂ ਸ਼ਾਮ ਨੂੰ
ਮੈਂ ਕਿਹਾ ਆਉਂਦੇ ਪਏ ਭਾਜੀ।
ਅਸੀਂ।
ਹੂੰ ਹੂੰ।
ਉਹ ਚੰਗੇ ਭਲੇ ਵਸਣ ਡੇ ਇੱਥੇ, ਕੋਈ
ਹਾਏ ਮੇਰੀ ਇਹ ਜੋਤੀਏ, ਤੈਨੂੰ ਕਿੱਦਾਂ ਮੌਤ
ਕੀ ਕੀ ਕਾਰਨ ਕੀ ਹੋ
ਗੱਲ ਹੀ ਨਹੀਂ।
ਆ ਗਈ ਨੀ ਮੇਰੀ ਇਹ ਜੋਤੀਏ,
ਸਕਦਾ?
ਬੰਟੀ ਭਾਜੀ।
ਆਹ ਹੁਣ ਰੱਬ ਜਾਣੇ ਹੁਣ ਕੀ ਬਣਿਆ ਇਹਦੇ ਨਾਲ, ਮਤਲਬ ਚੁੰਨੀ ਜਿਹੀ ਆਵੇ ਉੱਤੇ ਟੰਗੀ ਆ ਤੇ ਫਾਹਾ ਜਿਹਾ ਲੱਗਾ ਬਸ।
ਨੀ ਮੇਰੀ ਇਹ ਜੋਤੀਏ।
ਠੀਕ ਹੈ।